ਉਹ ਤਾਂ ਕੋਈ ਨਾ, ਪੁਲਿਸ ਦੱਸੇਗੀ ਆ ਕੇ, ਕੋਈ ਨਾ ਕਰ ਰਹੇ ਆ। ਆਊਗੀ ਪੁਲਿਸ, ਚੁਕਾਊਗੀ, ਕੋਈ ਨਾ। ਡੈਡੀ, ਡੈਡੀ,
ਤੂੰ ਦਰਵਾਜ਼ਾ ਕਿਉਂ ਖੋਲਿਆ?
ਮੈਂ ਮੈਂ ਕਹਾਂ ਪਾਉਂਗੀ। ਠੀਕ ਜਾ, ਠੀਕ ਜਾ, ਗਲੀ 'ਚ ਗਾਹ ਪਊਗਾ ਫਿਰ। ਠੀਕ ਜਾ। ਨਹੀਂ ਆਉਂਦੀ, ਜਾਓ ਜੇ ਤੁਸੀਂ ਲੱਛਣ ਕਰ ਰਹੇ ਹੋ। ਨਹੀਂ ਆਉਂਦੀ।
ਤੇਰੇ ਪੈਰੀਂ ਹੱਥ ਲਾਣਾ ਮੈਂ ਤੇਰੀ ਕੁੜੀ ਦੇ ਬਾਬਾ।
ਮੈਂ ਫੋਨ ਕਰ ਦੂੰਗੀ ਹੁਣੇ, ਸੱਚੀ ਕੇਸ ਮੈਂ ਤਾਂ ਕਰਦਾ।
ਦੋਨੋਂ ਬਾਗ ਜੋ ਫਿਰੋ ਆ ਬਾਗ ਜੋ ਤੇਰੇ ਪੈਰੀਂ ਪੈਰੀ ਹੱਥ ਲਾਣਾ ਪੁੱਤ ਮੈਨੂੰ ਬਾਗ।
ਡੈਡੀ, ਟਿਕਾਓ, ਟਿਕਾਓ ਉਧਰ, ਉਧਰ ਟਿਕਾਓ ਡੈਡੀ, ਅਸੀਂ ਨਹੀਂ ਟਿਕਦੇ, ਟਿਕਾਓ। ਮੈਂ ਹੁਣੇ ਫੋਨ ਕਰ ਦੇਣਾ, ਫਿਰ ਨਾ ਮੈਨੂੰ ਕਿਹੋ।
ਚੱਲ ਪੁੱਤ, ਕੋਈ ਨਾ।
ਜੀ ਮੈਮ, ਕੀ ਨਾਮ ਹੈ ਤੇ ਕੀ ਗੱਲ ਹੋਈ, ਵੀਡੀਓ viral ਹੋ ਰਹੀ ਹੈ ਇੱਕ?
ਮੇਰਾ ਨਾਮ ਚਰਨਜੀਤ ਕੌਰ ਹੈ, ਮੈਂ ਬਡੂੰਗਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਹਸਬੈਂਡ ਨਾਲ ਮੇਰੀ ਘਰੋਲ- ਘਰੇਲੂ ਅਮ, ਗੱਲ ਪਿੱਛੇ ਲੜਾਈ ਝਗੜਾ ਹੋਇਆ ਸੀਗਾ ਤੇ ਉਹਦੇ ਵਿੱਚ ਸਾਰੇ ਇਨਵੋਲਵ ਨੇ। ਮੇਰੀ ਨੰਦ ਨੰਦੋ- ਅਹ ਨੰਦ, ਸੱਸ, ਸਹੁਰਾ ਤੇ ਉਹਦਾ ਬੇਟਾ ਸਾਡੇ ਤੇ ਮਾਰ ਕਟਾਈ ਕਰਨ ਆਏ ਸੀਗੇ। ਅਸੀਂ ਬਚਾਉਣ ਲਈ, ਬੱਚਿਆਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬੱਚਿਆਂ ਦੇ ਹੱਥਾਂ ਪਾਈ ਕੀਤੀ ਗਈ ਤੇ ਨਾਲੇ ਇੱਕ ਬੇਟੀ ਮੇਰੀ ਬਾਹਰ ਅਮ, ਗਈ ਹੈ ਤਾਂ ਸਾਨੂੰ ਗਲੀ 'ਚ ਵੀ ਸਾਨੂੰ ਮਾਰਿਆ ਗਿਆ। ਬਹੁਤ ਤਰੀ ਗੰਦੇ ਤਰੀਕੇ ਨਾਲ, ਇੰਨੀ ਗੰਦੇ ਤਰੀਕੇ ਨਾਲ ਮਾਰਿਆ ਗਿਆ ਨਾ ਵੀ ਅਸੀਂ ਅਪ- ਇਕੱਲੇ ਜਣੇ, ਕਿਸ ਕੋਈ ਬਚਾਉਣ ਵਾਲਾ ਵੀ ਸਾਨੂੰ ਹੈ ਨਹੀਂ ਸੀਗਾ ਉਦੋਂ। ਤੇ ਬਾਅਦ ਚ ਏਐਸਆਈ ਨਿਰੰਕਾਰ ਸਿੰਘ ਸਾਨੂੰ ਮਾਰਨ ਆਇਆ ਤੇ ਗਾਲੀ ਗਲੋਚ ਕਰਨ ਆਇਆ ਤੇ ਦੋ ਗੱਡੀਆਂ ਭਰ ਕੇ ਸਾਨੂੰ ਮਾਰਨ ਤੱਕ ਆਏ ਨੇ।
ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀਗੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਤੇ। ਤੇ ਸਾਨੂੰ ਅੱਠ ਦਿਨ ਹੋ ਗਏ ਐਵੇਂ ਹੀ ਬੈਠਿਆਂ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ ਹੈ।
ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਤੁਹਾਨੂੰ? ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ?
ਮੈਨੂੰ ਉਹਨਾਂ ਤੇ ਕੇਸ ਚਾਹੀਦਾ ਹੈ ਤੇ ਮੈਨੂੰ ਆਪਣਾ
ਨਹੀਂ, ਬਲਕਿ ਉਹ ਤੇ ਤੁਹਾਡਾ ਘਰ ਵਾਲਾ ਹੈ, ਫਿਰ ਵੀ ਤੁਹਾਨੂੰ ਕਿ ਬੈਠ ਕੇ ਹੋਈ ਸੀ ਸੁਲ੍ਹਾ ਕੋਈ?
ਨਹੀਂ, ਇੰਨੀ ਵਾਰ ਕਰ ਚੁੱਕੀ ਹਾਂ ਮੈਂ ਸੁਲ੍ਹਾ, ਚਾਰ ਵਾਰ ਮੇਰੀ ਵਾਰੀ ਮੇਰਾ ਚਾਰ ਵਾਰੀ ਮੇਰਾ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਫਿਰ ਵੀ ਰਹਿਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਬੱਚੇ ਵੀ ਹੁਣ ਇੰਨੇ ਵੱਡੇ ਹੋ ਗਏ ਨੇ ਵੀ ਬੱਚਿਆਂ ਨੂੰ ਵੀ ਤੰਗ ਕੀਤਾ ਜਾ ਰਿਹਾ ਮੇਰੇ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਕੋਲ ਤਿੰਨ ਬੱਚੇ ਨੇ ਮੈਂ ਦੋ ਬੇਟੀਆਂ ਨੇ ਤੇ ਇੱਕ ਬੇਟਾ ਹੈ।
ਕਿ ਕੌਣ?
ਬੜੀ ਬੇਟੀ ਦਾ ਨਾਮ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ, ਹ- ਉਹਨਾਂ ਤੇ ਵੀ ਹੱਥਾਪਾਈ ਕੀਤੀ ਗਈ ਹੈ।
ਉਹਨਾਂ ਨੇ ਛੁਡਾਇਆ ਵਿੱਚੋਂ?
ਮੇਰੀ ਬੇਟੀਆਂ ਤੱਕ ਤੇ ਹੱਥਾਪਾਈ ਕੀਤੀ ਗਈ ਹੈ, ਉਹਨਾਂ ਤੇ ਮਾਰ ਕੁਟਾਈ ਕੀਤੀ ਗਈ ਹੈ।
ਘਰਦਿਆਂ ਨਾਲ ਉਹਨਾਂ ਦੇ ਕਿਸੇ ਨਾਲ ਗੱਲਬਾਤ ਨਹੀਂ ਹੋਈ ਕਿ ਕੀ ਕਿਉਂ ਮਾਰਿਆ ਜਾ ਰਿਹਾ ਇਸ ਤਰ੍ਹਾਂ?
ਉਹ ਵਿੱਚ ਆ ਜਾਂਦੇ ਨੇ ਘਰੇਲੂ ਅਹ, ਉਹ ਹਸਬੈਂਡ ਨਾਲ ਲੜਾਈ ਹੁੰਦੀ ਹੈ, ਉਹ ਨਾਲ ਦੀ ਨਾਲ ਮੇਰੇ ਤੇ ਹਾਵ- ਹਾਵੀ ਹੋ ਜਾਂਦੇ ਨੇ।
ਜਿਹੜੇ ਏਐਸਆਈ ਨਿਰੰਕਾਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਕੀ ਰੋਲ ਹੈ ਵਿੱਚ?
ਉਹ ਮੇਰੀ ਨਣਦ ਦੇ ਹਸਬੈਂਡ ਨੇ, ਉਹ ਹਮ- ਅਹ ਬਹੁਤ ਜ਼ਿਆਦਾ ਇੰਟਰਫੇਅਰ ਕਰ ਰਹੇ ਨੇ।